ਤਾਂ ਮਿੱਤਰੋ, ਅੱਜ ਮੈਂ ਨੰਬਰਦਾਰ ਦੇ ਖੇਤ ਆ ਤੇ ਲਗਭਗ ਇਹਦੇ ਕੋਲ ਇੱਥੇ ਡੇਢ ਕਿੱਲਾ ਵਾਹਣ ਆ। ਤੇ ਇੱਕ ਜਿਹੜੀ ਗੱਲ ਮੈਂ ਨੋਟ ਕੀਤੀ ਹੈ ਨਾ, ਮੈਂ ਵੀ ਖੁਦ ਹੈਰਾਨ ਯਾਰ, ਸਵਾਦ ਆ ਗਿਆ। ਬਾਈ ਦੇ ਖੇਤ ਦੇ ਵਿੱਚ ਦਰਖਤ ਹੀ ਦਰਖਤ, ਦਰਖਤ ਹੀ ਦਰਖਤ, ਦਰਖਤ ਹੀ ਦਰਖਤ। ਡੇਢ ਕਿੱਲੇ ਦੇ ਵਿੱਚ ਆ ਬੋਰ ਆ ਤੇ ਇੱਧਰ ਵੀ ਦਰਖਤ, ਇੱਧਰ ਵੀ ਦਰਖਤ, ਇੱਧਰ ਵੀ ਦਰਖਤ, ਦਰਖਤ ਹੀ ਦਰਖਤ, ਸਫੈਦਾ, ਹਰ ਇੱਕ ਤਰ੍ਹਾਂ ਦਾ ਦਰਖਤ ਆ। ਤੇ ਉਹ ਬੈਠਾ ਸਾਹਮਣੇ ਨੰਬਰਦਾਰ। ਹੈਂ, ਕਿਵੇਂ ਨੰਬਰਦਾਰਾ?
ਓਏ ਆ ਜਾ ਓਏ, ਬਹਿ ਜਾ ਛਾਵੇਂ ਓਏ।
ਕਿਵੇਂ ਨੰਬਰਦਾਰਾ?
ਵਧੀਆ, ਤੂੰ ਸੁਣਾ ਬਈ।
ਗੁਰੂਆ, ਡੇਢ ਕਿੱਲਾ ਤੇਰੇ ਕੋਲੇ ਵਾਹਣ ਆ ਤੇ ਇੰਨੇ ਦਰਖਤ ਲਾਈ ਖੜਾ।
ਹਾਂ, ਤੇ ਨਜ਼ਾਰਾ ਤਾਂ ਦਸ ਏਸੀ ਜਿੰਨੀ ਠੰਡੀ ਹਵਾ ਆਉਂਦੀ ਹੈ ਕਿ ਨਹੀਂ?
ਇਹਦੇ ਇਹ ਵੇਚ ਕੇ ਵੱਟ ਕੇ ਗੁੜੀਆ ਨਜ਼ਾਰੇ ਲੈ।
ਕਾਹਦੇ ਵਾਸਤੇ, ਕਾਹਦੇ ਵਾਸਤੇ?
ਨਹੀਂ ਵੇਚਣੇ?
ਨਜ਼ਾਰਾ ਕਿ ਨਹੀਂ ਇੱਥੇ? ਪਿੰਡ ਲਾਈਟ ਬੰਦ ਹੋ ਗਈ, ਆਪਾਂ ਦੋਨੇ ਆਏ ਕਿ ਨਹੀਂ ਭੱਜੇ ਇੱਥੇ?
ਮਾਣਾ ਨਹੀਂ। ਕਿੰਨੇ ਦਰਖਤ ਨੇ ਇੱਥੇ?
ਹੈ ਆ ਤੂੰ ਗਿਣ ਲਾ, ਘੱਟੋ ਘੱਟ ਪੰਦਰਾਂ ਵੀਹ ਹੋਣੇ ਨੇੜੇ ਨੇੜੇ।
ਕਿੰਨੇ ਦਰਖਤ ਨੇ?
ਨਾਲੇ ਆ ਜਾਮਣ ਉੱਤੋਂ ਆਪੇ ਡਿੱਗਦੀਆਂ, ਮੰਜੇ ਤੇ ਖਾਈ ਜੰਨੇ।
ਤਾਂ ਹਾਂ, ਤਾਂ ਮਿੱਤਰੋ, ਇੱਕ ਤਾਂ ਦਰਖਤ ਆ ਰਿਹਾ ਵੱਡਾ ਜਾਮਣ, ਜਿਹਦੇ ਥੱਲੇ ਨੰਬਰਦਾਰ ਬੈਠਾ। ਇੱਕ ਇੱਧਰ ਰਿਹਾ ਅਮਰੂਦ, ਹਾਂਜੀ, ਇੱਧਰ ਰਿਹਾ ਤੂਤ, ਆ ਤੂਤ ਆ, ਤੇ ਇੱਧਰ ਆ ਵੀ ਤੂਤ ਆ, ਤੇ ਆ ਰਿਹਾ ਸਫੈਦਾ, ਆ ਵੀ ਅਮਰੂਦ ਆ, ਉਹ ਪਿਲਕਣ, ਉਹ ਪਿਲਕਣ ਰਿਹਾ।
ਅਮਰੂਦ, ਤੂਤ, ਅਮਰੂਦ। ਹਾਂ,
ਤੇ ਲਗਭਗ ਸਾਹਮਣੇ ਬੇਰੀਆਂ, ਉਹ ਵੀ ਜਾਮਣ ਇਹਨਾਂ ਦੇ ਆ।
ਫਿਰ ਉਹ ਸਾਹਮਣੇ ਜਾਮਣ, ਬੇਰੀਆਂ,
ਉਹ ਦਰਖਤ, ਉਹ ਦਰਖਤ, ਉਹ ਦਰ- ਤੁੱਕਿਆਂ ਵਾਲੇ ਦਰਖਤ, ਉਹ ਸਾਹਮਣੇ ਟਾਹਲੀ।
ਉੱਥੇ ਸੜਕ ਤੇ ਰਾਹਗੀਰ ਆ ਕੇ ਖੜਦੇ ਆ।
ਹਾਂਜੀ, ਤੇ ਯਾਰ ਮੈਂ ਤਾਂ ਹੈਰਾਨ ਆ ਵੀ ਡੇਢ ਕਿੱਲੀ ਜ਼ਮੀਨ ਆ ਤੇ ਦਰਖਤਾਂ ਦੀ ਨੇਰੀ ਲਿਆ ਛੱਡੀ। ਨੰਬਰਦਾਰ ਨੂੰ ਇਸ ਗੱਲ ਦੇ ਤਾਂ ਫੁੱਲ ਨੰਬਰ ਦੇਣੇ ਚਾਹੀਦੇ ਆ। ਤੇ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ ਨੰਬਰਦਾਰ ਵਾਸਤੇ, ਕਿਉਂਕਿ ਨੰਬਰਦਾਰ ਨੇ ਜਿਹੜਾ ਕੰਮ ਕੀਤਾ ਨਾ, ਦਰਖਤਾਂ ਨੂੰ ਵੱਢਿਆ ਨਹੀਂ, ਕੁਦਰਤ ਨਾਲ ਪਿਆਰ ਕਰਨ ਵਾਲਾ ਬੰਦਾ ਬਾਈ ਜੀ। ਹੈਂ, ਤੇ ਮੇਰਾ ਵੀਰ ਕਰ ਦੋ ਇੱਕ ਲੱਖ ਲਾਈਕ, ਬੰਦੇ ਨੇ ਦਰਖਤ ਲਾਏ ਆ, ਕਰ ਦੋ ਇੱਕ ਲੱਖ ਲਾਈਕ। ਇਹ ਹੱਸਦਾ ਨਾ, ਹੁਣ ਕਰਨੇ ਆ ਇੱਕ ਲੱਖ ਤਾਂ ਕਰਨੇ ਆ।